ਇਕਮਾਰੀ ਉਤਮ ਗਨ ਹਾਊਸ ਹੈ ਕਾਦੀਆਂ ਚ ਜਿਹੜਾ ਜਿਹੜਾ ਮਾਲਕ ਰਮਨ ਕੁਮਾਰ ਹੈ ਉਹਨੇ 6 ਤਰੀਕ ਨੂੰ ਇੱਕ ਸਾਨੂੰ ਐਪਲੀਕੇਸ਼ਨ ਦਿੱਤੀ ਕਿ ਮੇਰੇ ਗਨ ਹਾਊਸ ਚੋਂ ਇੱਕ ਇੱਕ ਜਿਹੜਾ ਉਹ ਪਿਸਤੌਲ ਚੋਰੀ ਹੋ ਗਿਆ ਸਾਡੇ ਐਸਐਸਪੀ 368 ਦੀ ਆਈਪੀਐਸ ਐਸਐਸਪੀ ਪਟਾੜਾ ਉਹ ਇਸ ਤਰ੍ਹਾਂ ਦੀਆਂ ਬਾਰਤਾਂ ਨੂੰ ਮਾਰਦਤਾ ਨੂੰ ਬੜੀ ਡੀਪਲੀ ਲੈਂਦੇ ਆ ਉਹਨਾਂ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਇਹਦੇ ਵਿੱਚ ਐਸਆਈ ਪਰਮਿੰਦਰ ਸਿੰਘ ਐਸਐਚਓ ਕਾਦੀਆਂ ਨੇ ਬੜੀ ਮਿਹਨਤ ਕਰਕੇ ਇਸ ਕੇਸ ਨੂੰ ਪੇਸ ਕੀਤਾ ਇਹ ਅਸਲ ਚ ਪਹਿਲਾਂ ਤਕਰੀਬਨ ਬਲਾਈਂਡ ਜਿਹੜਾ ਕੇਸ ਸੀ ਬਲਾਈਂਡ ਚੋਰੀ ਸੀ ਪਰੰਤੂ ਐਸਐਚਓ ਪਰਮਿੰਦਰ ਦੀ ਮਿਹਨਤ ਤੇ ਸਦਕਾ ਇਹ ਜਿਹੜਾ ਚੋਰੀ ਹੋ 300 ਸੁੱਕੀ ਹੋ ਸਕੀਆ ਉੱਤਮਗੰਨ ਹਾਊਸ ਦੇ ਵਿੱਚ ਇੱਕ ਨੌਕਰ ਸੀ ਜੀ ਆਕਾਸ਼ ਮਸੀ ਉਹ ਕੰਮ ਕਰਦਾ ਸੀ ਉਹ ਜਿਹੜਾ ਕਾਸਮ ਕੀ ਮਸੀ ਸੀ ਉਹ ਇੱਥੋਂ ਜਿਹੜਾ ਪਿਸਤੌਲ ਚੋਰੀ ਕਰ ਲੈਂਦਾ ਸੀ ਤੇ ਗਾਂਹ ਜਾ ਕੇ ਨੇ ਇੱਕ ਇਹਨਾਂ ਨੇ ਇੱਕ ਟੀਮ ਬਣਾਈ ਹੋਈ ਸੀ ਉਹਦੇ ਵਿੱਚ ਇੱਕ ਜਗਤਾਰ ਸਿੰਘ ਕਰਨ ਸਿੰਘ ਸੁਖਚੈਨ ਸਿੰਘ ਤੇ ਵਿਜੇ ਕੁਮਾਰ ਜਿਹੜੇ ਇਹ ਮੂਲੇ ਆਉਂਦੇ ਸੀ ਤੇ ਇੱਕ ਵਿੱਚ ਸਹਿਜ ਪ੍ਰੀਤਾ ਉਹ ਨਿਆੜੀ ਪਿੰਡ ਦਾ ਸੀ ਇਹ ਜਿਹੜਾ ਹੈਗਾ ਜੀ ਆਕਾਸ਼ ਇਹ ਜਾ ਕੇ ਪਿਸਤੌਲ ਇਹਨਾਂ ਨੂੰ ਦੇ ਦਿੰਦਾ ਸੀ ਤੇ ਇਹ ਇਹ ਇਹਨੂੰ ਸੰਭਾਲ ਕੇ ਰੱਖ ਲੈਂਦੇ ਸੀ ਤੇ ਇਹਨਾਂ ਦੀ ਜਿਹੜੀ ਨੀਅਤ ਕੋਈ ਬਹੁਤੀ ਇੰਨੀ ਚੰਗੀ ਨਹੀਂ ਸੀ ਹੋ ਸਕਦਾ ਸੀ ਇਸ ਇਸ ਦੇ ਨਾਲ ਇਹ ਟਾਂ ਪਾ ਤਾ ਕਰਦੇ ਇਹ ਇੱਕ ਬਲਾਈਂਡ ਚੋਰੀ ਸੀ ਜੋ ਸਾਡੀ ਪੁਲਿਸ ਆਪਣੇ ਪੁਲਿਸ ਨੇ ਕਾਦੀਆਂ ਅਫਸਰ ਨੇ ਇਸ ਨੂੰ بڑے ਤਰੀਕੇ ਨਾਲ ਸੁਝਾ ਕੇ ਹੁਣ ਜਿਹੜੇ ਆ ਉਹ 10 ਪਿਸਤੌਲ ਸੀ ਬਰੰਤ ਕਰ ਲਏ ਇਹਨਾਂ ਦੇ ਜਿਹੜਾ ਉੱਤਮ ਗੰਨਾ ਉਸਿਆ ਉਹਦੇ ਮਾਲਕ ਦੇ ਮੁਤਾਬਕ ਮੇਰੇ 12 ਗੈਨੇ ਉਹਦੇ ਸਬੰਧ ਵਿੱਚ 2 ਦੀ ਹੋਰ ਵੀ ਪੁਸ਼ਪਰਤਾਲ ਕਰ ਰਹੇ ਆ ਇਹਨਾਂ ਦੇ ਸਬੰਧ ਵਿੱਚ ਸਾਡੀ ਜਿਹੜੀ ਅੱਗੇ ਵੀ ਇਨਵੈਸਟੀਗੇਸ਼ਨ ਚੱਲਦੀ ਹੈ ਇਹਨਾਂ ਦੇ ਜਿਹੜੀ ਤਾਂ ਕਿਸੇ ਹੋਰ ਵੀ ਜਿਹੜੇ ਆਪਣੇ ਕ੍ਰਿਮੀਨਲ ਬੰਦੇ ਉਹਨਾਂ ਨਾਲ ਜੁੜੀਆਂ ਨੇ ਉਹ ਅਸੀਂ ਇਹਦੇ ਵਿੱਚ ਜਿਹੜੀ ਤਹਿਕੀਕਤ ਕਰ ਰਹੇ ਆ ਇਹਦੇ ਵਿੱਚ ਜਿਹੜੇ 5 ਬੰਦੇ ਇਹਦੇ ਵਿੱਚ 5 ਬੰਦੇ ਅਸੀਂ ਅਰੈਸਟ ਕਰ ਲਏ ਨੇ ਤੇ ਇਹਨਾਂ ਦਾ ਸਾਡੇ ਕੋਲ ਪੁਲਿਸ ਰਿਮਾਰਟ ਤੇ ਨੇ ਇਹਨਾਂ ਦੀ ਅਸੀਂ ਪੁੱਛਗਿੱਛ ਕਰ ਰਹੇ ਆ ਤੇ ਬਾਕੀ ਸਫਾ ਮਿਸਲਤੇ ਇਹਨਾਂ ਦੇ ਖਿਲਾਫ ਆਪਣਾ ਜੋ ਵੀ ਐਵੀਡੈਂਸ ਲਿਆ ਕੇ ਇਹਨਾਂ ਨੂੰ ਸਜ਼ਾ ਦਵਾਵਾਂਗੇ ਇਹਨਾਂ ਦੇ ਪਹਿਲਾਂ ਵੀ ਆਪਣਾ ਪਰਚੇ ਦਰਜ ਨੇ ਕ੍ਰਿਮੀਨਲ ਨੇਚਰ ਦੇ ਬੰਦੇ ਇਹ ਸੁਸਤਰਾਂ ਦੇ ਕਿਸੇ ਜਿਹੜੇ ਆਪਣੇ ਨੈਸ਼ਨਲ ਗੈਂਗਸਟਰ ਦੇ ਨਾਲ ਕੋਈ ਸੰਬੰਧ ਨੋਟਸ ਵਿੱਚ ਨਹੀਂ ਆਏ ਤੇ ਇਹ ਜਿਹੜੇ ਸਿਰਫ ਜੇ ਤਿਲਫੇ ਵਾਲੇ ਪੋਸਟਲ ਚੋਰੀ ਕੀਤੇ ਸੀ ਇਹਨਾਂ ਰੱਖੇ ਸੀ ਉਹ ਸਾਡੀ ਜਿਹੜੀ ਤਫਤੀਸ਼ ਚੱਲਦੀ ਆ ਉਹਦੇ ਸੰਬੰਧ ਵਿੱਚ ਅਸੀਂ ਬਾਅਦ ਵਿੱਚ ਹਾਂਜੀ ਇਹ ਜਿਹੜਾ ਆਪਣਾ ਹੈਗਾ ਜੀ 306 ਦੀ ਇਸ ਦਸੋਸ਼ੇ ਬੀਐਨਐਸ ਨਾਲ 33 ਬੀਐਨਐਸ 25 ਚੰਗਾ ਨਾਟ ਆਰਮੈਟ ਦੇ ਤੈਸੀ ਪਰਚਾ ਕੱਢ ਕੇ ਬਿਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਇਹ ਆਪਣਾ ਕ੍ਰਾਈਮ ਰਿਪੋਰਟ ਨਹੀਂ ਸੀ ਕੀਤਾ ਕਿ ਪਤਾ ਜੋ ਬੀਐਨਐਸ ਵੀ ਕੀਤਾ ਸੀ ਇਹਦੇ ਵਿੱਚ 317 ਬੀਐਨਐਸ ਕੀਤਾ ਜੀ ਤੇ ਇਹਦੇ ਵਿੱਚ ਸਰਦੀਨ ਇਵੈਸਟੀਗੇਸ਼ਨ ਚੱਲਦੀ ਹੈ